ਅੱਜ ਮੌਕਾ ਮਿਲਿਆ ਗੁਰੂ ਮਹਾਰਾਜ ਵੱਲੋਂ। ਸਭ ਤੋਂ ਪਹਿਲਾਂ ਅਸੀਂ ਸ਼੍ਰੀ ਮੁਕਤਸਰ ਸਾਹਿਬ ਪਹੁੰਚ ਕੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ, ਆਸ਼ੀਰਵਾਦ ਲਿਆ। ਪੰਜਾਬ ਤੇ ਪੰਜਾਬੀਆਂ ਦੀ ਭਲਾਈ ਲਈ, ਤਰੱਕੀ ਲਈ, ਖੁਸ਼ਹਾਲੀ ਲਈ ਮੰਗ ਕੀਤੀ, ਅਰਦਾਸ ਕੀਤੀ। ਤੇ ਅੱਜ ਹੁਣ ਅਸੀਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਕਮੇਟੀ ਘਰ ਅਸੀਂ ਪਹੁੰਚੇ ਹਾਂ। ਤੇ ਅੱਜ ਜੋ ਆਉਣ ਦਾ ਮਕਸਦ ਸੀਗਾ ਕਿ ਜਿਹੜੀਆਂ 31 ਕੂੜਾ ਚੱਕਣ ਵਾਲੇ ਛੋਟੇ ਹਾਥੀ ਜਿਹਨੂੰ ਕਹਿੰਦੇ ਹੈਗੇ, ਟਾਟਾ ਵਹੀਕਲ, ਏਸ ਵਹੀਕਲ ਹੈਗੇ, ਉਹਨਾਂ ਦਾ ਆਪਾਂ ਕੀ ਕਹਿੰਦੇ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ। ਤੇ ਵਾਰਡ ਵੀ ਇੱਥੇ 31 ਹੈਗੇ ਆ ਤੇ ਹਰੇਕ ਵਾਰਡ ਵਿੱਚ ਇੱਕ ਵਹੀਕਲ ਜਿਹੜਾ ਹੈਗਾ ਉਹ ਕੂੜਾ ਚੱਕੇਗਾ। ਤੇ ਉਹਦੇ ਨਾਲ ਜਿਹੜੀਆਂ ਫਾਇਰ ਦੀਆਂ ਗੱਡੀਆਂ ਹੈਗੀਆਂ, ਉਹ ਵੀ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ ਆ। ਤੇ ਜਿਹੜਾ ਇਹਦੇ ਪਿੱਛੇ ਸਟਾਫ ਦੀ ਲੋੜ ਹੋਗੀ, ਅਸੀਂ ਉਹ ਵੀ ਆਪਾਂ ਬਹੁਤ ਜਲਦ ਅਸੀਂ ਆਪਾਂ ਉਹ ਪ੍ਰੋਵਾਈਡ ਕਰ ਦਾਂਗੇ। ਤੇ ਇੱਕ ਅੱਜ ਸੜਕ ਦਾ ਜਿਹੜਾ ਨੀਂਹ ਪੱਥਰ ਰੱਖ ਹੋ ਰਿਹਾ ਸੀ ਉਹਦਾ, ਉਹ ਤਕਰੀਬਨ ਬੁੜਾ ਗੁੱਜਰ ਰੋਡ ਦੀ ਜਿਹੜੀ ਸੜਕ ਹੈਗੀ ਹੈ ਜੀ, ਉਹ ਜਿਹਦੀ ਲਾਗਤ, ਕੁੱਲ ਲਾਗਤ ਤਕਰੀਬਨ 96 ਲੱਖ ਦੇ ਆਸ-ਪਾਸ ਹੈਗੀ ਆ, ਉਹਦਾ ਵੀ ਕੰਮ ਅਸੀਂ ਆਪਾਂ ਸ਼ੁਰੂ ਕਰਾ ਦਾਂਗੇ ਆਪਾਂ। ਤੇ ਇਸ ਤੋਂ ਇਲਾਵਾ ਜੋ ਪਾਈਪਲਾਈਨ ਵਿੱਚ ਹੈਗਾ ਕਿ ਤਕਰੀਬਨ ਜਿਹੜੀ ਸੀਵਰ ਸਿਸਟਮ ਦੀ ਹੈਗੀ ਆ, ਇਸ ਸ਼ਹਿਰ ਦੀ ਬੜੀ ਦੇਰ ਤੋਂ ਮੰਗ ਹੈਗੀ ਹੈ, ਕਾਫੀ ਪ੍ਰੋਬਲਮਸ ਆ ਰਹੀਆਂ ਹੈਗੀਆਂ, ਉਹਦਾ ਵੀ ਜਿਹੜਾ ਬਜਟ ਹੈਗਾ ਤਕਰੀਬਨ 27 ਕਰੋੜ ਦੇ ਆਸ-ਪਾਸ ਕੀ ਕਹਿੰਦੇ ਉਹ ਪ੍ਰਵਾਨ ਹੋ ਚੁੱਕਿਆ ਹੈਗਾ। ਤੇ ਬਸ ਅਸੀਂ ਸੀਐਮ ਸਾਹਿਬ ਤੋਂ ਸਮਾਂ ਲੈ ਕੇ ਉਹਦਾ ਵੀ ਅਸੀਂ ਬਹੁਤ ਜਲਦੀ ਅਸੀਂ ਆਪਾਂ ਉਹਦਾ ਉਦਘਾਟਨ ਆਪਾਂ ਸਰ ਕੋ ਆਪਾਂ ਨੀਂਹ ਪੱਥਰ ਅਸੀਂ ਰਖਾਵਾਂਗੇ ਜੀ ਆਪਾਂ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ। ਪਾਰਕ ਦਾ ਵੀ ਅਸੀਂ ਉਹਦਾ ਵੀ ਆਪਾਂ ਵਿਜ਼ਿਟ ਕਰਾਂਗੇ ਆਪਾਂ, ਉਹਦਾ ਵੀ ਤਕਰੀਬਨ ਜਿਹੜਾ ਬਜਟ ਹੈਗਾ 1 ਕਰੋੜ ਦਾ।